ਅਸੀਂ ਹੁਣੇ-ਹੁਣੇ ਰਾਜ ਭਵਨ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲਣ ਗਏ ਸੀਗੇ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਉਹਨਾਂ ਦੇ ਜਿਹੜੇ ਸੈਕਟਰੀ ਨੇ ਆਈਐਸ ਆਫਸਰ ਵਿਕਾਸ ਪ੍ਰਤਾਪ ਸਿੰਘ ਜਿਹੜੇ ਉਹਨਾਂ ਦੇ ਸੈਕਟਰੀ ਨੇ ਗਵਰਨਰ ਦੇ ਉਹਨਾਂ ਨੂੰ ਇੱਕ ਅਸੀਂ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਇੱਕ ਅਸੀਂ ਬੜੇ ਵਹਿ ਇੰਪੋਰਟੈਂਟ ਇਸ਼ੂ ਤੇ ਜਾਂਚ ਦੀ ਮੰਗ ਕੀਤੀ ਆ ਮੁੱਦਾ ਇਹ ਹੈ ਕਿ 2024 ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਆ ਭਗਵਾਨਪਾਲ ਦੀ ਸਰਕਾਰ ਇਹਨਾਂ ਨੇ 144 ਟਾਇota ਹਾਈਲੈਕਸ ਟਰੱਕਸ ਜਿਹੜੇ ਨੇ ਉਹ ਖਰੀਦੇ ਗਏ ਪੰਜਾਬ ਸਰਕਾਰ ਵੱਲੋਂ ਜਿਹੜੀ ਟਾਇota ਕੰਪਨੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਦਾ ਜਿਹੜਾ ਹੈੱਡ ਆਫਿਸ ਆ ਉਹ ਟਾਇota ਕਿਰਲੋਸਕਰ ਕਰਕੇ ਨਾਮ ਜਾਣੀ ਜਾਂਦੀ ਕੰਪਨੀ ਉਹਨਾਂ ਤੋਂ ਇਹਨਾਂ ਨੇ 144 ਖਰੀਦੇ ਇਹਨਾਂ ਦਾ ਜਿਹੜਾ ਡੀਜੀਪੀ ਦਾ ਬਿੱਲ ਹੈ ਪੰਜਾਬ ਇਹ ਕਿਉਂਕਿ ਪੁਲਿਸ ਨੇ ਇਸਤੇਮਾਲ ਕਰਨੇ ਸੀ ਸੜਕ ਸੁਰੱਖਿਆ ਫੋਰਸ ਵਾਸਤੇ ਇਹਦਾ ਜਿਹੜਾ ਬਿੱਲ ਸੀਗਾ ਉਹ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਦੇ ਉੱਤੇ ਕਟਿਆ ਗਿਆ ਉਹਦੇ ਵੱਲੋਂ ਪਰਚੇਜ਼ 144 Toyota Hilux ਜਿਹੜੇ ਟਰੱਕਸ ਨੇ ਸੜਕਾਂ ਤੇ ਜਿਹੜਾ ਇਹਨਾਂ ਨੇ ਟ੍ਰੈਫਿਕ ਨੂੰ ਕੰਟਰੋਲ ਕਰਨਾ ਸੀ ਇਹ ਉਹਦੀ ਪਰਚੇਜ਼ ਸੀ ਇਹਨਾਂ ਨੇ ਪੰਜਾਬ ਸਰਕਾਰ ਭਗਵੰਤ ਮਾਨ ਕਟੜ ਇਮਾਨਦਾਰ ਜਿਹੜੇ ਕਹਿੰਦੇ ਅਸੀਂ ਬਹੁਤ ਕਟੜ ਇਮਾਨਦਾਰ ਇਹਨਾਂ ਨੇ ਕਿਸੇ ਉਸ ਕੰਪਨੀ ਨਾਲ ਕੋਈ ਇੱਕ ਪੈਸੇ ਦੀ ਨੇਗੋਸ਼ੀਏਸ਼ਨ ਨਹੀਂ ਕੀਤੀ ਕੋਈ ਉਹਨਾਂ ਦੇ ਨਾਲ ਕੀਤਾ ਨੀਗਾ ਕਿ ਸਾਨੂੰ ਰੇਟ ਜਿਹੜਾ ਵਧਾਓ ਘਟਾਓ ਕਿਉਂਕਿ ਜਿਹੜਾ ਇਹ ਟੋਯੋਟਾ ਹਾਈਲੈਕਸ ਟਰੱਕ ਹੈਗਾ ਇਹ ਇੰਡੀਅਨ ਮਾਰਕੀਟ ਵਿੱਚ ਇੱਕ ਫੇਲ ਗੱਡੀ ਆ ਇਹਦੇ ਕੋਲ ਬਹੁਤੀ ਜ਼ਿਆਦਾ ਖਰੀਦੋ ਫਰੋਕਤ ਨਹੀਂ ਗਈ ਇਹਦੇ ਤੇ ਆਮ ਕਸਟਮਰਸ ਨੇ ਜਿਹੜੇ ਉਹਨਾਂ ਨੂੰ 10 ਲੱਖ ਰੁਪਏ ਤੋਂ ਲੈ ਕੇ 15 ਲੱਖ ਰੁਪਏ ਤੱਕ ਇੱਕ ਟਾਇਓਟਾ ਹਾਈਲੈਕਸ ਟਰੱਕ ਤੇ ਡਿਸਕਾਊਂਟ ਦਿੱਤਾ ਜਾਂਦਾ ਟਾਇਓਟਾ ਕਿਰਲੋਸਕਰ ਕੰਪਨੀ ਵੱਲੋਂ। 10 ਤੋਂ 15 ਲੱਖ ਰੁਪਏ ਤੱਕ ਦਾ ਡਿਸਕਾਊਂਟ ਕਹਿ ਰਿਹਾ ਮੈਂ। ਹੁਣ ਤੁਸੀਂ ਲਾ ਲਓ ਕਿ ਜੇ 144 ਟਰੱਕ ਖਰੀਦੇ ਹੋਣਗੇ ਤਾਂ ਉਹਦੇ ਚ ਅਗਰ ਪੰਜਾਬ ਸਰਕਾਰ ਉਹਨਾਂ ਨਾਲ 네ਗੋਸ਼ੀਏਟ ਕਰਦੀ ਕੰਪਨੀ ਨਾਲ ਤੇ 15 ਤੋਂ ਲੈ ਕੇ 20 ਕਰੋੜ ਰੁਪਈਆ ਜਿਹੜਾ ਹੈ ਉਹਦਾ ਇਹਨਾਂ ਨੂੰ ਕਮਿਸ਼ਨ ਮਿਲਣਾ ਸੀਗਾ। 15 ਤੋਂ 20 ਕਰੋੜ ਰੁਪਇਆ less ਡਿਸਕਾਊਂਟ ਮਿਲਣਾ ਸੀ ਪੰਜਾਬ ਸਰਕਾਰ ਨੂੰ ਲੇਕਿਨ ਇਹਨਾਂ ਨੇ ਟਾਇota ਕੰਪਨੀ ਦੇ ਨਾਲ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਔਰ ਪੂਰਾ ਪਹਾ ਲਗਭਗ 37 ਲੱਖ ਰੁਪਏ ਦਾ ਟਰੱਕ ਖਰੀਦਿਆ ਜਿਹੜਾ ਸੜਕਾਂ ਤੇ ਖੜਾ ਕਰਨਾ ਸੀਗਾ ਜਿਸ ਨਾਲ ਇਹਨਾਂ ਦੀ ਕੀਮਤ ਜਿਹੜੀ ਆ ਉਹ ਪੰਜਾਬ ਸਰਕਾਰ ਦਾ ਲਗਭਗ 53 ਕਰੋੜ ਰੁਪਇਆ ਖਰਚ ਹੋਇਆ ਇਹਦੇ ਮੁਕਾਬਲੇ ਤੇ ਜਦੋਂ ਕੋਈ ਇੰਡੀਵਿਜੂਅਲ ਟਾਇota ਕੰਪਨੀ ਕੋਲ ਇਹੀ ਟਰੱਕ ਲੈਣ ਜਾਂਦਾ ਟਾਇota ਹਾਈਲਕਸ ਦਾ ਟਰੱਕ ਲੈਣ ਜਾਂਦਾ ਤੇ ਉਹਨਾਂ ਨੂੰ ਤਕਰੀਬਨ ਮੈਂ ਜਿੱਦਾਂ ਦੱਸਿਆ ਕਿ 10 ਤੋਂ 15 ਲੱਖ ਰੁਪਇਆ ਰਿਬੇਟ ਡਿਸਕਾਊਂਟ ਮਿਲਦਾ ਉਹਦੇ ਦੋ ਬਿੱਲ ਇੱਕ ਬਿੱਲ 2024 ਦਾ ਕਿਉਂਕਿ ਜਦੋਂ ਖਰੀਦ ਹੋ ਰਹੀ ਸੀਗੀ ਉਹ ਮੈਂ ਨਾਲ ਨੱਥੀ ਕੀਤਾ ਕੰਪਲੇਨ ਤੇ ਗਵਰਨਰ ਨੂੰ ਜੜੀ ਜੇ ਸ਼ਿਕਾਇਤ ਕੀਤੀ ਆ ਇੱਕ ਬਿੱਲ ਮੈਂ ਆਪਣੇ ਨਾਮ ਦਾ ਪਰਚੇਸ ਕੀਤਾ ਤਾਜ਼ਾ ਟਾਇota ਕੰਪਨੀ ਤੋਂ ਹੁਣ ਇਹਦੇ ਚ ਉਹਨਾਂ ਨੇ 10 ਲੱਖ ਰੁਪਈਆ ਮੈਨੂੰ ਰਿਬੇਟ ਦਿੱਤਾ ਡਿਸਕਾਊਂਟ ਦਿੱਤਾ ਲੇਕਿਨ ਪੰਜਾਬ ਸਰਕਾਰ ਨੇ ਮੁਨਾਸਬ ਨਹੀਂ ਸਮਝਿਆ ਕਿ ਅਸੀਂ ਟੋਇota ਕੰਪਨੀ ਦੇ ਨਾਲ ਗੱਲਬਾਤ ਕਰਕੇ ਕੱਟੜ ਇਮਾਨਦਾਰਾਂ ਨੇ ਮੁਨਾਸਬ ਨਹੀਂ ਸਮਝਿਆ ਕਿ ਅਸੀਂ ਕੋਈ ਇਹਨਾਂ ਨਾਲ ਨੇਗੋਸ਼ੀਏਟ ਕਰਕੇ ਤੇ ਡਿਸਕਾਊਂਟ ਹੀ ਲੈ ਲੀਏ ਆਪਾਂ ਸਾਰੇ ਜਾਣਦੇ ਆ ਆਪਾਂ ਕੱਪੜਾ ਖਰੀਦਣ ਜਾਂਦੇ ਗੱਡੀ ਖਰੀਦਣ ਜਾਂਦੇ ਹਰ ਕਿਸਮ ਦਾ ਡਿਸਕਾਊਂਟ ਮੰਗਦੇ ਆ ਕੋਈ ਸ਼ਲੋਕ ਮੈਨੂੰ ਪੁੱਛਦੇ ਨੇ ਜੇ ਇੰਨਾ ਜ਼ਿਆਦਾ ਇੱਕ ਗੱਡੀ ਤੇ ਡਿਸਕਾਊਂਟ ਇਹ ਇਹ ਗੱਡੀ ਜਿਹੜੀ ਟੋਇota ਹਾਈਲੈਕਸ ਪਿਕਅਪ ਟਰੱਕ ਆ ਏ ਇੰਡੀਆ ਵਿੱਚ ਕਾਮਯਾਬ ਹੀ ਨਹੀਂ ਹੋਇਆ ਤੇ ਜਦੋਂ ਕਾਮਯਾਬ ਹੀ ਨਹੀਂ ਹੋਇਆ ਜੋ ਉਹਨਾਂ ਨੇ ਇਹ ਡਿਸਕਾਊਂਟ ਦੇ ਤਾਂ ਤੁਸੀਂ ਵੀ ਲੈ ਸਕਦੇ ਹੋ ਤੁਸੀਂ ਜਾ ਕੇ ਆਨਲਾਈਨ ਚੈੱਕ ਕਰ ਸਕਦੇ ਹੋ ਤੇ ਜਦੋਂ ਆਪਾਂ ਡਿਸਕਾਊਂਟ ਨਹੀਂ ਲਿਆ ਫੁੱਲ ਪੇਮੈਂਟ ਅਦਾ ਕੀਤੀ ਇਹਦਾ ਮਤਲਬ ਕਿ ਪੰਜਾਬ ਸਰਕਾਰ ਨੂੰ 15 ਤੋਂ 20 ਕਰੋੜ ਰੁਪਈਆ ਦਾ ਚੂਨਾ ਲੱਗਿਆ ਹੈ ਔਰ ਇਹ ਮਸਲਾ ਮੈਂ ਅੱਜ ਤੋਂ ਕੋਈ ਤਕਰੀਬਨ 8 ਦਿਨ ਪਹਿਲਾਂ ਹਫਤਾ ਪਹਿਲਾਂ ਮੈਂ ਇੱਕ ਚਿੱਠੀ ਲਿਖੀ ਆ ਪਹਿਲਾਂ ਤਾਂ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਆ ਆ ਸਾਰੇ ਬਿੱਲ ਨਾਲ ਲਾਤੇ ਪੰਜਾਬ ਡੀਜੀਪੀ ਦਾ ਪੰਜਾਬ ਪੁਲਿਸ ਦਾ ਬਿੱਲ ਵੀ ਨਾਲ ਲਾਤਾ ਤੇ ਜਿਹੜਾ ਸਾਡੇ ਕੋਲ ਬਿੱਲ ਸੀ ਪ੍ਰਾਈਵੇਟ ਇੱਕ ਆਦਮੀ ਦਾ ਜਿਹਦੇ ਚ ਉਹਨਾਂ ਨੂੰ 11 ਲੱਖ ਰੁਪਏ ਡਿਸਕਾਊਂਟ ਸੀ ਉਹ ਵੀ ਨਾਲ ਲਾਤਾ ਕੋਈ ਜਵਾਬ ਨਹੀਂ ਫਿਰ ਮੈਂ ਉਸ ਤੋਂ ਬਾਅਦ ਇੱਕ ਚਿੱਠੀ ਲਿਖੀ ਹੋਮ ਮਿਨਿਸਟਰ ਆਫ ਇੰਡੀਆ ਨੂੰ ਈਮੇਲ ਕੀਤੀ ਆ ਉਹਦੀ ਕਾਪੀ ਜਿਹੜੀ ਆ ਸੀਬੀਆਈ ਨੂੰ ਈਮੇਲ ਈਮੇਲ ਕੀਤੀ ਆ ਉਸ ਦੀ ਕਾਪੀ ਈਡੀ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਦੀ ਕਾਪੀ ਕੀਤੀ ਆ ਤੇ ਅੱਜ ਮੈਂ ਸੋਚਿਆ ਕਿ ਜਿਹੜਾ ਗਵਰਨਰ ਪੰਜਾਬ ਦਾ ਉਹ ਚੰਡੀਗੜ੍ਹ ਦਾ ਐਡਮਿਨਿਸਟਰेटर ਵੀ ਆ ਤੇ ਜਿਹੜਾ ਡੀਜੀਪੀ ਦਾ ਦਫਤਰ ਹੈ ਸੈਕਟਰ 9 ਵਿੱਚ ਜਿੱਥੇ ਡੀਜੀਪੀ ਪੰਜਾਬ ਪੁਲਿਸ ਦਾ ਬੈਠਦਾ ਉਹ ਜਿਹੜਾ ਹੈ ਉਹ ਚੰਡੀਗੜ੍ਹ ਦੀ ਪੁਲਿਸ ਡੋਮੇਨ ਚ ਤੇ ਕਿਉਂ ਨਾ ਚੰਡੀਗੜ੍ਹ ਦੇ ਰਾਜਪਾਲ ਨੂੰ ਮਿਲ ਕੇ ਤੇ ਅਸੀਂ ਸਿੱਧਾ ਪਰਚਾ ਜਿਹੜਾ ਇੱਥੇ ਕੋਸ਼ਿਸ਼ ਕਰੀਏ ਕਿ ਜਿਹੜਾ ਐਫ ਆਈ ਆਰ ਆ ਉਹ ਚੰਡੀਗੜ੍ਹ ਵਿੱਚ ਰਜਿਸਟਰ ਹੋਵੇ ਅਗੇਂਸਟ ਭਗਵੰਤ ਮਾਨ ਕਿਉਂਕਿ ਉਹ ਚੀਫ ਮਿਨਿਸਟਰ ਦੇ ਨਾਲ ਨਾਲ ਪੰਜਾਬ ਦਾ ਗ੍ਰਹਿ ਮੰਤਰੀ ਯਾਨੀ ਕਿ ਹੋਮ ਮਿਨਿਸਟਰ ਵੀ ਆ ਪੁਲਿਸ ਡਿਪਾਰਟਮੈਂਟ ਭਗਵੰਤ ਮਾਨ ਦੇ ਥੱਲੇ ਆਉਂਦੀ ਆ ਉਹ ਨਾਲ ਐਫ ਆਈ ਆਰ ਦਰਜ ਹੋਵੇ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਦੇ ਜਿਹਨਾਂ ਦੇ ਨਾਮ ਤੇ ਬਿਲਿੰਗ ਹੋਈ ਆ ਅਤੇ ਹੋਰ ਜਿਹੜੇ ਕਾਰਪੋਰੇਟਸ ਇਹਦੇ ਨਾਲ ਇਨਵੋਲਵ ਹੋਣਗੇ ਇਹ ਜਾਂਚ ਦਾ ਵਿਸ਼ਾ ਹੈ ਜਾਂਚ ਤੋਂ ਉਪਰੰਤ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਜਿਹੜਾ 15 ਤੋਂ 20 ਕਰੋੜ ਰੁਪਏ ਚੂਨਾ ਲੱਗਿਆ ਹੈ ਜਿਹੜਾ ਕੱਟੜ ਈਮਾਨਦਾਰਾਂ ਨੇ ਚੂਨਾ ਲਾਤਾ ਉਹਦੀ ਜਾਂਚ ਅੱਜ ਗਵਰਨਰ ਪੰਜਾਬ ਨੂੰ ਲੈ ਕੇ ਦੇ ਕੇ ਆਏ ਕਿ ਕੇਸ ਰਜਿਸਟਰ ਕੀਤਾ ਜਾਂਚ ਦਾ ਵਿਸ਼ਾ ਤਾਂ ਬਾਅਦ ਚ ਬਣੂਗਾ ਪਹਿਲਾਂ ਐਫ ਆਈ ਆਰ ਦਰਜ ਹੋਵੇ ਅਗੇਂਸਟ ਦਾ ਚੀਫ ਮਨਿਸਟਰ ਪੰਜਾਬ ਅਗੇਂਸਟ ਦਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਔਰ ਜਿਹੜੇ ਲੋਕ ਇਨਵੋਲਡ ਨੇ ਔਰ ਫਿਰ ਉਹਦੀ ਇਨਵੈਸਟੀਗੇਸ਼ਨ ਕਰਕੇ ਪ੍ਰੋਪਰ ਐਕਸ਼ਨ ਲਿਆ ਜਾਵੇ ਜੇ ਤਾਂ ਉਹਨੇ ਆਪੇ ਹੀ ਕਰ ਦੇਣਗੇ ਸਾਰੇ ਜਾਣੇ ਠੀਕ ਐ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫਸਲੇ ਨੂੰ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਜਾ ਕੇ ਕਾ ਦੇਖ ਲੋ ਤੁਹਾਡੇ ਨੱਕ ਦੇ ਥੱਲੇ ਪੰਜਾਬ ਸਰਕਾਰ ਗੱਡੀਆਂ ਦੀ ਖਰੀਦੋ ਫਰੋਖਤ ਵਿੱਚ 15 ਤੋਂ 20 ਕਰੋੜ ਰੁਪਏ ਦੀ ਲੁੱਟ ਕਰ ਗਈ ਆ ਔਰ ਇੱਥੇ ਗੱਲ ਕਰੋ ਹੁਣ ਕੱਟੜ ਇਮਾਨਦਾਰਾਂ ਦੀ ਜਿਹੜੇ ਕਹਿੰਦੇ ਜੀ ਰੋਜ਼ ਸੋਸ਼ਲ ਮੀਡੀਆ ਦੇ ਪ੍ਰਚਾਰ ਕੀਤਾ ਜਾ ਰਿਹਾ ਹਾਲਾਂਕਿ ਕੱਟੜ ਇਮਾਨਦਾਰੀ ਤਾਂ ਇਹਨਾਂ ਦੀ ਦਿੱਲੀ 'ਚ ਥੁੱਸ ਹੋ ਗਈ ਜਦੋਂ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਆ ਗਿਆ ਨਜ਼ਰ ਅਗੇ ਤੇ 2000 ਕਰੋੜ ਦਾ ਕਲਾਸਰੂਮ ਘੁਟਾਲਾ ਆ ਗਿਆ ਦਿੱਲੀ ਸਰਕਾਰ ਦੀ ਔਰ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਸਿਸੋਡਿਆ ਸਤਿੰਦਰ ਜੈਨ ਸਮੇਤ ਸਾਰੇ ਨਕਾਰਤੇ ਦਿੱਲੀੋਂ ਕੱਢ ਦਿੱਤੇ ਨੇ ਉਹ ਸਾਰੇ ਇੱਥੇ ਆ ਕੇ ਹੁਣ ਡੇਰੇ ਲਾ ਕੇ ਬੈਠ ਗਏ ਨੇ ਔਰ ਇਹਨਾਂ ਨੇ ਆ ਜਿਹੜੀ ਪਰਚੇਜ਼ ਆ ਇਹਦੀ ਮੈਂ ਡਿਮਾਂਡ ਇਹ ਕੀਤੀ ਗਵਰਨਰ ਪੰਜਾਬ ਕੋਲ ਏਜ਼ ਐਨ ਐਡਮਿਨਿਸਟਰेटर ਰਜਿਸਟਰ ਐਨ ਐਫ ਆਈ ਆਰ ਇਨ ਚੰਡੀਗੜ੍ਹ ਹੇਅਰ ਔਰ ਉਹਦੇ ਤੇ ਕਾਰਵਾਈ ਕੀਤੀ ਜਾਵੇ ਅਗਰ ਇਹ ਨਹੀਂ ਕਰਨਗੇ ਕਾਬਿਲ ਵੀਪੀ ਫੋਰਸ ਟੂ ਅਪਰੋਚ ਹੌਨਰੇਬਲ ਹਾਈ ਕੋਰਟ ਆਫ ਪੰਜਾਬ ਐਂਡ ਹਰਿਆਣਾ ਉਤੋਂ ਡਾਇਰੈਕਸ਼ਨ ਲੈ ਕੇ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਾਈ ਜਾਵੇ ਕਿਉਂਕਿ ਬਹੁਤ ਵੱਡਾ ਘੁਟਾਲਾ ਔਰ ਜਿਹੜਾ ਕਹਿੰਦੇ ਨੇ ਕਿ ਅਸੀਂ ਪੈਂਚਰਾਂ ਵਾਲਿਆਂ ਦੇ ਮੁੰਡੇ ਆ ਅਸੀਂ ਰੇੜੀਆਂ ਵਾਲਿਆਂ ਦੇ ਮੁੰਡੇ ਆ ਇਹ ਹੁਣ ਅਮੀਰ ਜ਼ਾਦੇ ਨੇ ਪੰਜਾਬ ਦੇ ਨਵੇਂ ਇਹਨਾਂ ਦੇ ਤੌਰ ਤਰੀਕੇ ਦੇਖ ਲਓ ਗੱਲਾ ਭਗਵੰਤਪਾਨ ਨਹੀਂ ਇਹਨਾਂ ਦੇ ਜਿੰਨੇ ਮਨਿਸਟਰਸ ਜਿੰਨੇ ਐਮ ਐਲ ਏ ਜਿਹੜੇ ਕਹਿੰਦੇ ਸੀ ਜੇ ਅਸੀਂ ਤਾਂ ਬਿਲਕੁਲ ਸੁਧਾਰਨ ਕਰਾਂਦੇ ਉਹ ਕਹਾਣੀ ਬੰਦ ਹੋ ਚੁੱਕੀ ਆ ਆਪਣੇ ਆਪਣੇ ਥਾਂ ਦੇ ਉੱਤੇ ਸਾਰਿਆਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਘਟਾਲਾ ਕੀਤੇ ਨੇ ਉਹ ਬੇਗਹਿਰਤ ਗੱਲਾਂ ਵੀ ਕੀਤੀਆਂ ਘਟਾਰੂ ਚੱਕ ਵਾਲੇ ਵਰਗਿਆਂ ਨੇ ਆ ਸਰਬਜੀਤ ਕੌਰ ਮਾਨੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਵੀ ਦੱਬਲੀ ਜਿਹੜੀ ਅਸੀਂ ਛੁਡਾ ਕੇ ਦਿੱਤੀ ਲੇਕਿਨ ਪਰਚਾ ਉਹਦੇ ਤੇ ਦਰਜ ਨਹੀਂ ਹੋਇਆ ਡਾਕਟਰ ਵਿਜੇ ਸਿੰਘਲੂ ਨੂੰ ਕਿਵੇਂ ਹਫਾਜ਼ਤ ਕੀਤੀ ਜਾ ਰਹੀ ਆ ਇੱਕ ਆਪ ਵੀ ਇੱਕ ਜੀ ਮਨਿਸਟਰ ਨੇ ਖੁਲਾਸਾ ਕੀਤਾ ਤੇ ਆਪ ਇਚੀ ਮਿਨਿਸਟਰ ਉਸ ਨੂੰ 2 2.5 ਸਾਲ ਬਾਅਦ ਬਿਨਾ ਕਿਸੇ ਇਨਵੈਸਟੀਗੇਸ਼ਨ ਤੋਂ ਬਿਨਾ ਚਲਾਨ ਪੇਸ਼ ਕੀਤੇ ਤੇ ਉਹਨੂੰ ਕਲੀਨ ਚਿੱਟ ਦੇ ਕੇ ਤੇ ਅਦਾਲਤ ਮੁਹੱਲੇ ਚ ਪਹੁੰਚ ਕੇ ਇਹਨਾਂ ਦਾ ਕੇਸ ਬੰਦ ਕਰਾਉਣ ਲਈ ਉਸ ਤੋਂ ਇਲਾਵਾ ਇਹਨਾਂ ਦੇ ਜਿਹੜਾ ਮਾਫੀਆ ਟਾਈਪ ਆਪਰੇਟ ਕਰ ਰਹੇ ਨੇ ਸਾਰੇ ਐਮਐਲਏਸ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਸਾਰਿਆਂ ਦੀ ਪਬਲਿਕ ਡੋਮੇਨ ਚ ਇਹ ਹੁਣ ਆਮ ਆਦਮੀ ਪਾਰਟੀ ਨਹੀਂ ਗਈ ਇਹ ਹੈ ਅਮੀਰ ਆਦਮੀਆਂ ਦੀ ਪਾਰਟੀ ਡਬਲ ਏ ਪੀ ਅਮੀਰ ਆਦਮੀ ਪਾਰਟੀ ਔਰ ਇਸ ਕੇਸ ਨੂੰ ਅਸੀਂ ਲੋਜੀਕਲੀ ਪਰਸੂ ਕਰਾਂਗੇ ਮੈਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਕਈ ਤਰ੍ਹਾਂ ਦੇ ਸੁਨੇ ਭੇਜੇ ਜਾ ਰਹੇ ਨੇ ਕਿ ਪਹਿਲਾਂ ਵੀ ਤੇਰੇ ਤੇ ਪੰਜ ਪਰਚੇ ਦਰਜ ਕੀਤੇ ਨੇ ਗਾਵੇਂ ਤੇਰੇ ਅਸੀਂ ਹੋਰ ਕੇਸ ਰਜਿਸਟਰ ਕਰਾਂਗੇ ਉਹ ਅਕਾਲਪੁਰ ਖਵਾਈ ਗੁਰੂ ਬੈਠਾ ਵਾ ਔਰ ਅਗਰ ਲੋਕਾਂ ਦੀ ਕਚੇਰੀ ਵਿੱਚ ਸੱਚ ਬੋਲਣਾ ਗੁਨਾਹ ਆ ਤੇ ਸੱਚ ਬੋਲਣਾ ਜਿਹੜਾ ਵਾ ਉਹ ਇੱਕ ਕਾਨੂੰਨ ਜੁਰਮ ਆ ਉਹ ਜੁਰਮ ਝੱਲਣ ਲਈ ਮੈਂ ਤਿਆਰ ਆ ਲੇਕਿਨ ਸੱਚ ਬੋਲਣ ਦਾ ਜਿਹੜਾ ਮਕਸਦ ਆ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਕਰਪਟ ਲੀਡਰਸ ਨੇ ਜਿਹੜਾ ਠੱਗੀ ਠੋਰੀ ਮਾਰਦੇ ਨੇ ਉਹ ਮੈਂ ਆਪਣਾ ਪਿੱਛੇ ਨਹੀਂ ਹਟੂੰਗਾ ਹੁਣ ਦੂਜਾ ਅਫਸੋਸ ਮੈਨੂੰ ਮੀਡੀਆ ਤੇ ਆ ਜਿਹੜੇ ਮਾਈਕ ਪੇ ਆ ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ ਬਹੁਤ ਤੁਸੀਂ ਬੜੇ ਗੈਰਤਮੰਦ ਖਲਾਕੀ ਲੋਕ ਹੋ ਆ ਜਿਹੜੇ ਨਾਮ ਦੇਖ ਰਹੇ ਹੋ ਤੁਸੀਂ ਜਿਨ੍ਹਾਂ ਵਿੱਚ ਇਹ ਜਾਨ ਆ ਕਿ ਆਪੋਜੀਸ਼ਨ ਦੀ ਗੱਲ ਵੀ ਕਵਰ ਕਰ ਸਕਦੇ ਕੇਜਰੀਵਾਲ ਨੇ ਭਗਵੰਤ ਮਾਨ ਰੋਜ਼ ਛਿੱਕਾ ਮਾਰਦੇ ਨੇ ਕੋਠੀਆਂ ਤੇ ਚੜ ਕੇ ਕਿ ਮੋਦੀ ਨੇ ਕਿ ਗੋਦੀ মিডিਆ ਬਣਾ ਦਿਆ ਹੈ ਦਿੱਲੀ ਮੇ ਬਣਾਇਆ ਵੀ ਉਹਨਾਂ ਨੇ ਉਹਨਾਂ ਨੇ ਵੀ ਇਸੇ ਲੈਵਲ ਤੇ ਨੈਸ਼ਨਲ ਲੈਵਲ ਤੇ মিডিਆ ਸਾਰਾ ਹਾਈਜੈਕ ਕਰ ਲਿਆ ਬਹੁਤਿਆਂ ਨੂੰ ਲਾਲਚ ਦੇ ਦਿੱਤਾ ਜਿਹੜੇ ਲਾਲਚ ਨਹੀਂ ਆਏ ਉਹਨਾਂ ਨੂੰ ਡਰਾ ਲਿਆ ਤੇ ਸਾਰੇ মিডিਆ ਨੂੰ ਆਪਣੇ ਨਾਲ ਲਾ ਲਿਆ ਬਿਲਕੁਲ ਉਸ ਮਾਡਲ ਨੂੰ ਅਡਾਪਟ ਕੀਤਾ ਕੇਜਰੀਵਾਲ ਨੇ ਪੰਜਾਬ ਭਗਵੰਤ ਮਾਨ ਨੇ ਇਹਨਾਂ ਦਾ ਨਾਮ ਅਸੀਂ ਰੱਖਿਆ ਕੇਜੀ মিডিਆ ਜਿਹੜਾ মিডিਆ ਚੰਦ ਟੁਕੜਿਆਂ ਲਈ ਥੋੜੇ ਜੇ ਪੈਸੇ ਲਈ ਥੋੜੇ ਜੇ ਲਾਲਚ ਲਈ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀ ਕਰ ਰਿਹਾਵਾ ਪੰਜਾਬ ਦੇ ਲੋਕਾਂ ਦੇ ਨਾਲ ਬੇਇਮਾਨੀ ਕਰ ਰਿਹਾ ਔਰ ਜਿਹੜੇ ਅਸਲ ਖਬਰਾਂ ਨੇ ਪੰਜਾਬ ਦੇ ਜਨਤਾ ਦੀਆਂ ਲੋਕਾਂ ਦੀਆਂ ਉਹਨਾਂ ਨੂੰ ਬਲੈਕਆਊਟ ਕਰ ਰਿਹਾ ਸਾਰੇ ਟੀਵੀ ਚੈਨਲ ਮੈਂ ਕਿਸੇ ਦਾ ਨਾਮ ਲਾਵਾਂ ਫਿਰ ਬੜਾ ਗੁੱਸਾ ਕਰਦੇ ਨੇ ਇਹ ਉਹਨਾਂ ਦੀ ਜ਼ਿੰਮਵਾਰੀ ਸੀ ਜੋ ਮੈਂ ਕੰਮ ਕਰ ਰਿਹਾ ਇਹ ਮੀਡੀਆ ਚੌਥਾ ਸਤੰਮ ਪਿਆ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਗਿਣਿਆ ਗਿਆ ਚੌਥਾ ਇਹ ਉਹਨਾਂ ਦਾ ਕੰਮ ਸੀਗਾ ਜਿਹੜਾ ਮੈਂ ਕਰ ਰਿਹਾ ਹਾਂ ਟੂ ਹਾਈਲਾਈਟ ਕ腐ਸ਼ਨ ਇਨ ਹਾਈ ਪਲੇਸਸ ਟੂ ਐਕਸਪੋਜ਼ ਸਕੈਂਡਲਸ ਆਫ ਦਾ ਗਵਰਨਮੈਂਟ ਐਨਡ ਇਟਸ ਪੋਲੀਟੀਸ਼ੀਅਨਸ ਲੇਕਿਨ ਉਹ ਕੰਮ ਉਹ ਛੱਡ ਗਏ ਨੇ ਬਿਲਕੁਲ ਔਰ ਮੈਂ ਇਸ ਤੋਂ ਵੀ ਜ਼ਿਆਦਾ ਦੁਖਦਾਈ ਗੱਲ ਇਹ ਆ ਕਿ ਅੱਜ ਮੇਰਾ ਖਿਆਲ 8ਵਾਂ ਦਿਨ ਆ ਮੈਨੂੰ ਇਸ ਗੱਲ ਨੂੰ ਪਬਲਿਕ ਡੋਮੇਨ ਚ ਲਿਆਂਦਿਆਂ ਸੋਸ਼ਲ ਮੀਡੀਆ ਤੇ ਫੇਸਬੁਕ ਤੇ ਉਹਦੇ ਤੇ ਟਵਿੱਟਰ ਤੇ ਇੰਸਟਾਗ੍ਰam ਤੇ ਮੈਂ ਦਿਨ ਲਿਖ ਰਿਹਾ ਡੇ 1 ਡੇ 2 ਡੇ 3 ਡੇ 4 ਡੇ 5 ਡੇ 6 ਡੇ 7 ਡੇ 8 ਲੇਕਿਨ ਕਿਸੇ ਬੰਦੇ ਨੇ ਕੋਈ ਕਿਸੇ ਨੇ ਪੁੱਛਿਆ ਉਹ ਮੈਨੂੰ ਨੋਟਿਸ ਨਹੀਂ ਆਇਆ ਕਿਸੇ ਜਿਹੜਾ ਮੇਨਸਟ੍ਰੀਮ ਮੀਡੀਆ ਜਿਹਦੇ ਮੈਂ ਕਹਿ ਰਿਹਾ ਕਿ ਉਹ ਕੇਜੀ ਮੀਡੀਆ ਬਣ ਗਿਆ ਕਿਸੇ ਨੇ ਮਾਈਕ ਨਹੀਂ ਰੱਖਿਆ ਭਗਵੰਤ ਮਾਨ ਦੇ ਮੋਰੇ ਜਾਂ ਇਹਨਾਂ ਦੇ ਮੰਤਰੀਆਂ ਦੇ ਮੋਰੇ ਰੋਜ਼ ਦਿਨ ਤਿੰਨ ਵਾਰੀ ਪਬਲਿਕ ਪ੍ਰੈਸ ਕਾਨਫਰੰਸ ਕਰਦੇ ਨੇ ਕਿਸੇ ਨੇ ਮਾਈਕ ਰੱਖ ਕੇ ਨਹੀਂ ਪੁੱਛਿਆ ਕਿ ਕਾਂਗਰਸ ਦੇ ਲੀਡਰ ਇਲਜ਼ਾਮ ਲਾ ਰਹੇ ਨੇ ਕਿ ਤੁਸੀਂ ਟੋਯੋਟਾ ਹਾਈਲੈਕ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਵਿੱਚ 144 ਗੱਡੀਆਂ ਵਿੱਚ ਉਸੇ ਕਮਿਸ਼ਨ ਖਾਦਾ ਵਾ ਤੁਹਾਡੇ ਤੇ ਇਲਜ਼ਾਮ ਆ ਤੁਸੀਂ ਕੀ ਕਹਿਣਾ ਚਾਹੋਗੇ ਇਹ ਵੀ ਕੱਟ ਦੇ ਫੋਨ ਕੱਟ ਦੇ ਇਹ ਵੀ ਨਹੀਂ ਉਹਨਾਂ ਦੇ ਕਿਸੇ ਨੇ ਪੁੱਛਿਆ ਕੋਸ਼ਿਸ਼ ਕੀਤੀ ਕਿ ਅਸੀਂ ਇੱਕ ਸਵਾਲ ਹੀ ਪੁੱਛ ਲਈਏ ਸੋ ਯੂ ਕੈਨ ਇਮੇਜਿਨ ਕਿੰਨਾ ਕਾਲਾ ਤੇ ਨੇ ਪੰਜਾਬ ਦੇ ਵਾਸਤੇ ਜਮਹੂਰੀਅਤ ਲਈ ਕਾਲਾ ਬਲੈਕ ਤੇ ਡੈਮੋਕ੍ਰੇਸੀ ਆਫ ਪੰਜਾਬ ਦੇਰਫੋਰਟ ਤੁਹਾਡਾ ਸਾਰਿਆਂ ਦਾ ਮੈਂ ਸ਼ੁਕਰੀਆਦਾ ਕਰਦਾ ਔਰ ਅਸੀਂ ਇਸ ਕੇਸ ਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ ਹਵਲ ਤਾਂ ਗਵਰਨਰ ਸਾਹਿਬ ਐਜ਼ ਐਡਮਿਨਿਸਟ੍ਰੇਟਰ ਚੰਡੀਗੜ੍ਹ ਇਨ ਟਾਈਟਲ ਦਾ ਟੂ ਰਜਿਸਟਰ ਐਨ ਐਫ ਆਈ ਆਰ ਹੇਅਰ ਇਨ ਚੰਡੀਗੜ੍ਹ ਬਾਈ ਦਾ ਚੰਡੀਗੜ੍ਹ ਡਾਇਰੈਕਟਰ ਜਨਰਲ ਪੁਲਿਸ ਐਂਡ ਇਨੀਸ਼ੀਏਟ ਅ ਪ੍ਰੋਪਰ ਇਨਕੁਆਇਰੀ ਸੀਬੀਆਈ ਇਜ਼ ਆਲਸੋ ਇਨ ਟਾਈਟਲ ਈਡੀ ਇਜ਼ ਆਲਸੋ ਇਨ ਟਾਈਟਲ ਨਹੀਂ ਕੁਝ ਕਰਨਗੇ ਤਾਂ ਫਿਰ ਸਾਡੇ ਕੋਲ ਕੋਈ ਹੋਰ ਰਾਹ ਨਹੀਂਗਾ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦਾ ਦਰਵਾਜ਼ਾ ਖੜਕਾਵਾਂਗੇ ਚੀਫ ਜਸਟਿਸ ਦਾ ਦਰਵਾਜ਼ਾ ਖੜਕਾ ਕੇ ਤੇ ਇਨਸਾਫ ਲੈਣ ਦੀ ਕੋਸ਼ਿਸ਼ ਕਰਾਂਗੇ ਤੁਹਾਡਾ ਧੰਨਵਾਦ ਕੋਈ ਪੁੱਛਣਾ ਸਵਾਲ ਇਸ ਤਰ੍ਹਾਂ ਦੇ ਲੀਗਲ ਨੋਟਿਸ ਮੈਨੂੰ 100 ਆਇਆ ਹੋਣਾ ਮੇਰੇ ਪੋਲਿਟਿਕਲ ਕੈਰੀਅਰ ਦੇ ਵਿੱਚ ਆਈ ਡੂ ਨਾਟ ਫਾਦਰ ਕਿਉਂਕਿ ਮੈਂ ਤੱਥਾਂ ਦੇ ਆਧਾਰ ਤੇ ਬੋਲ ਰਿਹਾ ਹਾਂ ਔਰ ਮੈਂ ਤੱਥਾਂ ਦੇ ਆਧਾਰ ਤੇ ਜਵਾਬ ਦੇ ਰਿਹਾ ਮੈਨੂੰ ਕੋਈ ਚਿੰਤਾ ਨਹੀਂ ਇਦਾਂ ਦੇ ਇਹ ਸਿਰਫ ਡਰਾਉਣ ਧਮਕਾਉਣ ਦੇ ਨੋਟਿਸ ਹੁੰਦੇ ਨੇ ਇਹ ਉਹਨਾਂ ਵਾਸਤੇ ਰੱਖੋ ਜਿਹੜੇ ਲੋਕੀ ਤੁਹਾਡੇ ਜਿਹੜੇ ਕਾਇਰ ਹਨ ਜਿਹੜੇ ਡਰਪੋਕ ਹੋਣਗੇ ਮੈਨੂੰ ਇਸ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਇਸ ਕੇਸ ਨੂੰ ਮੈਂ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਊਂਗਾ ਕੈਸ ਆਂਡ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜ਼ੋਰ ਤਾਂ ਜਾ ਰਿਹਾ ਪਰ ਇੱਕ ਜਿਹੜੀ ਬਾਤ ਚ ਆ ਰਹੀ ਹੈ ਕਿ ਪੂਲਸ ਰਾਜਸਥਾਨ ਪੋਲਿਸੀ ਨੇ ਕਿ ਉਹਦੇ ਲੋਕ ਹੀ ਜਮੀਨ ਵੇਚ ਸਕਣਗੇ ਪੰਜਾਬ ਸਰਕਾਰ ਇਸਦੇ ਕਿਉਂ ਨਹੀਂ ਜ਼ੋਰ ਦੇ ਰਹੀ ਕਿ ਪੰਜਾਬ ਦੀ ਜਮੀਨ ਵੀ ਪੰਜਾਬ ਦਾ ਹੀ ਹੱਕ ਹੋਵੇ ਹਮੇਸ਼ਾ ਲਈ ਦੇਖੋ ਗੱਲ ਇਹ ਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ ਕਿ ਇਹ ਲੈਂਡ ਕ੍ਰੈਪਿੰਗ ਪਾਲਿਸੀ ਆ ਇਹ ਬਹੁਤ ਡੂੰਗੀ ਚਾਲ ਇਹਦੇ ਵਿੱਚ ਦਿੱਲੀ ਦੇ ਜਿਹੜੇ ਹੁਸ਼ਿਆਰ ਲੋਕ ਨੇ ਜਿਨ੍ਹਾਂ ਨੇ 2-2000 ਕਰੋੜ ਦੇ ਉੱਤੇ ਘੁਟਾਲੇ ਕੀਤੇ ਨੇ ਇਹ ਉਹਨਾਂ ਦੀ ਦੇਣ ਆ ਔਰ ਉਹਨਾਂ ਨੂੰ ਪਤਾ ਕਿ ਹੁਣ ਜਾਂਦੀ ਵਾਰੀ ਉਹ ਕੀ ਕਹਿੰਦੇ ਹੁੰਦੇ ਕਿ ਚੋਰ ਦਾ ਲੰਗੋਟਾ ਕੀ ਕੀ ਕਹਿੰਦੇ ਹੁੰਦੇ ਲੰਗੋਟੀ ਚੋਰ ਦੀ ਲੰਗੋਟੀ ਇਹਨਾਂ ਨੂੰ ਪਤਾ ਕਿ ਸਾਡਾ ਹੁਣ ਖਤਮ ਹੋ ਰਿਹਾ ਟਾਈਮ ਇਹਨਾਂ ਨੇ ਇਹ ਜਿਹੜੀ ਪਾਲਿਸੀ ਤੁਸੀਂ ਦੇਖੋ ਪੰਜਾਬ ਇੱਕ ਗਰੀਡੈਂਟ ਸਟੇਟ ਆ ਛੋਟੀ ਜੀ ਸਟੇਟ ਆ 300 ਸਕੁਅਰ ਕਿਲੋਮੀਟਰ ਦੀ ਸਟੇਟ ਆ ਨਿੱਕੀ ਜੀ ਔਰ ਪੰਜਾਬ ਖੇਤੀ ਲਈ ਜਾਣਿਆ ਜਾਂਦਾ ਇਹਨਾਂ ਨੇ ਜਾਣ ਬੁੱਝ ਕੇ ਇੱਥੇ ਲਗਭਗ ਹੁਣ ਮੈਨੂੰ ਐਗਜੈਕਟ ਫਿਗਰ ਨਹੀਂ ਕਹਿ ਸਕਦਾ ਪਰ ਆਈ ਥਿੰਕ 25000 ਏਕੜ ਦੀ ਐਕਵਾਇਜ਼ੀਸ਼ਨ ਲੁਧਿਆਣੇ ਕੱਲੇ ਜ਼ਿਲ੍ਹੇ ਵਿੱਚ ਤੇ ਸ਼ਾਇਦ ਟੋਟਲ ਪੰਜਾਬ ਦੇ ਵਿੱਚ ਕੋਈ 60-60000 ਏਕੜ 65000 ਏਕੜ ਤੇ ਅਰਬਨ ਸਟੇਟ ਤੇ ਇੰਡਸਟਰੀਅਲ ਸਟੇਟ ਕ੍ਰੀਏਟ ਕਰਨਾ ਚਾਹੁੰਦੇ ਨੇ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਕਿਸੇ ਇੱਕ ਬੰਦੇ ਨੂੰ ਲੈ ਆ ਹਣ ਕਿਸੇ ਪਾਇਦਾਰ ਬੰਦੇ ਨੂੰ ਜਿਹੜਾ ਆਣ ਕੇ ਕਹਵੇ ਕਿ ਸਾਨੂੰ ਜੀ ਪੰਜਾਬ ਦੇ ਵਿੱਚ ਅ ਅਰਬਨ ਸਟੇਟਾਂ ਤੇ ਪਲੋਟ ਚਾਹੀਦੇ ਚਾਹੀਦੇ ਨਹੀਂ ਕਿਸੇ ਨੂੰ ਕਿਉਂਕਿ ਜਿੰਨੀ ਕਿਸੇ ਦੀ ਜਰੂਰਤ ਸੀਗੀ ਉਹ ਆਮ ਪਿੰਡਾਂ ਕਸਬਿਆਂ ਤੇ ਸ਼ਹਿਰਾਂ ਦੇ ਆਲੇ-ਦੁਆਲੇ ਨਵੀਂ ਅਰਬਨ ਡਿਵੈਲਪਮੈਂਟ ਹੋ ਗਈ ਬਹੁਤ ਸਾਰੇ ਤੁਸੀਂ ਦੇਖੋਗੇ ਪਲੋਟ ਹਲੇ ਵੀ ਖਾਲੀ ਪਏ ਨੇ ਕਲੋਨੀਆਂ ਬਿਕੀਆਂ ਨਹੀਂ ਪਿੰਡਾਂ ਤਾਂ ਕਲੋਨੀਆਂ ਬਣ ਗਈਆਂ ਨੇ ਇਹ ਕਲੋਨੀ ਬਣਾਉਣ ਦਾ ਮਤਲਬ ਇਹ ਆ ਕਿ ਅਸੀਂ ਇਹਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਪੈਸੇ ਕਮਾਵਾਂਗੇ ਕਮਿਸ਼ਨ ਲਵਾਂਗੇ ਦਿਸ ਸਕੈਂਡਲ ਵਿਲ ਬੀ ਦਾ ਬਿਗੇਸਟ ਸਕੈਮ ਆਫ ਪੰਜਾਬ ਗਵਰਨਮੈਂਟ ਡਿਊਰਿੰਗ ਦਾ ਲਾਸਟ 4 3 1/2 ਇਅਰਸ ਇਹ ਲੈਂਡ ਪੂਲਿੰਗ ਨਹੀਂ ਇਹਨੂੰ ਲੈਂਡ ਫੂਲਿੰਗ ਕਹਿ ਲੋ ਇਹਨੂੰ ਲੈਂਡ ਗ੍ਰੈਬਿੰਗ ਕਹਿ ਲੋ ਇਹ ਉਹ ਪਾਲਿਸੀ ਲੈ ਕੇ ਆਏ ਛੱਤਰ ਦਿਮਾਗ ਅਸੀਂ ਆਪਣੇ ਕਾਂਗਰਸ ਦੇ ਧਰਿਆਂ ਵਿੱਚ ਜਨਤਕ ਮੈਦਾ ਲੈ ਕੇ ਆਏ ਹੱਥਕੜੇ ਕਰਾ ਕੇ ਕਿ ਸਾਡੀ ਸਰਕਾਰ ਬਣਨ ਤੇ ਸਭ ਤੋਂ ਪਹਿਲਾ ਐਕਸ਼ਨ ਹੋਵੇਗਾ ਕਿ ਅਸੀਂ ਇਦਾਂ ਦੀ ਜਿਹੜੀ ਇਹ ਪਾਲਿਸੀ ਆ ਐਂਟੀ ਪੀਪਲ ਪਾਲਿਸੀ ਐਂਡ ਫੁੱਲ ਆਫ ਕ腐ਸ਼ਨ ਇਹਨੂੰ ਅਸੀਂ ਰੱਦ ਕਰਾਂਗੇ ਔਰ ਅਗਲੀ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਪੰਜਾਬ ਦੇ ਜਹਾਜ਼ ਭਰ-ਭਰ ਕੇ ਬਾਹਰ ਜਾ ਰਹੇ ਨੇ ਇੱਥੇ ਕੌਣ ਰਹੇਗਾ ਇਹਨਾਂ ਵੱਡੇ ਲਗਭਗ 65 ਹਜ਼ਾਰ ਏਕੜ ਦੀਆਂ ਕਲੋਨੀਆਂ ਵਿੱਚ ਕੌਣ ਰਹੂਗਾ ਮੈਨੂੰ ਲੱਗਦਾ ਇਹਦੇ ਪਿੱਛੇ ਲਈ ਇੱਕ ਬੜੀ ਡੂੰਗੀ ਸਾਜ਼ਿਸ਼ ਹੈ ਕੇਜਰੀਵਾਲ ਐਂਡ ਪਾਰਟੀ ਇਹ ਸਾਰੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਲਿਆਉਣਗੇ ਇੱਥੇ ਵੋਟਰ ਬਣਾਉਣਗੇ ਔਰ ਸਾਡੇ ਸਿਰ ਦੇ ਉੱਤੇ ਬਿਠਾਉਣਗੇ ਮੈਂ ਪਹਿਲਾਂ ਹੀ ਹੁਸ਼ਿਆਰ ਕਰ ਚੁੱਕਾ ਕਿ ਪੰਜਾਬ ਦੀ ਜਿਹੜਾ ਆਬਾਦੀ ਦਾ ਸੰਤੁਲਨ ਹੈ ਡੈਮੋਗ੍ਰਾਫੀ ਹੈ ਉਹ ਖਰਾਬ ਹੋ ਚੁੱਕੀ ਮੇਰਾ ਬਿੱਲ 2023 ਦਾ ਸਪੀਕਰ ਵਿਧਾਨ ਸਭਾ ਕੋ ਪਿਆ ਜਿਵੇਂ ਹਿਮਾਚਲ ਜਿਵੇਂ ਉੱਤਰਾਖੰਡ ਹੁਣ ਤਾਜ਼ਾ ਬੀਜੇਪੀ ਦੀ ਸਰਕਾਰ ਨੇ ਜਿਵੇਂ ਆ ਰਾਜਸਥਾਨ ਔਰ ਜਿਵੇਂ ਗੁਜਰਾਤ ਜਿਹੜਾ ਇੱਕ ਹੈ ਕਾਨੂੰਨ ਕਿ ਕੋਈ ਵੀ ਬਾਹਰੋਂ ਆਦਮੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਜ਼ਮੀਨ ਲੈ ਸਕੇ ਨਾ ਵੋਟਰ ਬਣ ਸਕੇ ਤੇ ਨਾ ਉਹ ਉਥੋਂ ਦਾ ਸਰਕਾਰੀ ਨੌਕਰੀ ਲੈ ਸਕੇ ਇਹ ਉਸ ਦੀ ਅਬ ਅਗਿਆਤ ਤੇ ਉਲੰਘਣਾ ਇਹਦਾ ਜ਼ਬਰਦਸਤ ਵਿਰੋਧ ਕਰਾਂਗੇ ਹਾਂ ਜੀ ਧਰਮੇ ਕਾਰਨ ਕੋਸ਼ਿਸ਼ ਕਰ ਰਹੇ ਨੇ ਉਹਨੀਆਂ ਕਾਰੀਗਰ ਵੀ ਧਰਮੇ ਕੋਸ਼ਿਸ਼ ਕਰ ਰਹੇ ਆ ਇਹ ਨਹੀਂ ਹੋ ਸਕਦਾ ਕਿ ਪੂਰਾ ਪੰਜਾਬ ਇੱਕ ਜਗਾ ਤੇ ਜਿੰਨੀਆਂ ਪਾਰਟੀਆਂ ਸਰਬਪਾਰਟੀ ਦੀ ਨੀਤੀ ਉਸੇ ਜਗਾ ਉਸੇ ਤਰ੍ਹਾਂ ਜਿਹੜੀਆਂ ਕਿ ਧਰਮੇ ਵਸਾਰੇ ਦੇਖੋ ਇਸ ਤਰ੍ਹਾਂ ਹੁੰਦਾ ਕਿ ਸਾਰੀਆਂ ਪੋਲਿਟੀਕਲ ਪਾਰਟੀਆਂ ਨੂੰ ਆਪਣਾ ਆਪਣਾ ਕੰਮ ਕਰਨ ਦਾ ਰਾਈਟ ਆ ਭਾਰਤੀ ਕਿਸਾਨ ਯੂਨੀਅਨ ਦੀਆਂ ਸਾਰੇ ਜਥੇਬੰਦੀਆਂ ਆਪਣਾ ਆਪਣਾ ਕੰਮ ਕਰ ਰਹੀਆਂ ਜਿੰਨੀਆਂ ਜ਼ਿਆਦਾ ਜਥੇਬੰਦੀਆਂ ਇਸ ਦਾ ਵਿਰੋਧ ਕਰਨਗੇ ਉਹਨਾਂ ਜਿਹੜਾ ਡਟਮਾ ਵਿਰੋਧ ਲੋਕਾਂ ਦੇ ਵਿੱਚ ਜਾਵੇਗਾ ਇਹਨਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ ਅਗਰ ਕੋਈ ਸਮਾਂ ਆਵੇਗਾ ਕਿ 올 ਪਾਰਟੀ ਮੀਟਿੰਗ ਕਰਕੇ ਤੇ ਸਾਰਿਆਂ ਨੂੰ ਇਕੱਠੇ ਕਰਕੇ ਇਹਦਾ ਵਿਰੋਧ ਕਰਨਾ ਤੇ ਉਹ ਵੀ ਨੌਬਤ ਆਈ ਤਾਂ ਉਹ ਵੀ ਜ਼ਰੂਰੀ ਹੈ